ਮਿੱਤਰੋ, ਆਹ ਟਰੈਕਟਰ ਘੱਟੋ ਘੱਟ ਵੀ ਉੱਨੀ ਸੌ ਸੱਠ ਪੈਂਹਠ ਵੇਲੇ ਦਾ ਮਿੱਤਰੋ। ਉਦੋਂ ਮੇਰਾ ਜਨਮ ਨਹੀਂ ਹੋਇਆ ਸੀ ਜਦੋਂ ਦਾ ਇਹ ਸਾਡੇ ਸਰਪੰਚਾਂ ਕੋਲੇ ਟਰੈਕਟਰ ਆ। ਸਰਦਾਰ ਗੁਰਦੇਵ ਸਿੰਘ ਸਰਪੰਚ ਕਿਆਂ ਕੋਲੇ ਇਹ ਟਰੈਕਟਰ ਆ, ਜਿਹਨੂੰ ਕਿ ਮਿੱਤਰੋ ਡੇਵਿਡ ਗਰਾਊਂਡ ਕਹਿੰਦੇ ਸੀ। ਇਹਨੂੰ ਡੇਵਿਡ ਗਰਾਊਂਡ ਕਹਿੰਦੇ। ਬਹੁਤ ਪੁਰਾਣਾ ਟਰੈਕਟਰ ਆ ਮਿੱਤਰੋ ਇਹ। ਤੇ ਤੁਸੀਂ ਆਹ ਦੇਖ ਸਕਦੇ ਜੇ ਗੇਅਰ ਰਿਕੁਐਂਸ, ਕੋਈ ਇਸ ਤਰੀਕੇ ਦੇ ਇਹਦੇ ਗੇਅਰ ਨੇ, ਇਹੋ ਜਿਹਾ ਕੁਛ ਇਹਦਾ ਲੀਵਰ ਆ ਮਿੱਤਰੋ। ਕਾਫੀ ਪੁਰਾਣੀ ਹਾਲਤ ਵਿੱਚ ਆ ਮਿੱਤਰੋ, ਤੇ ਹਜੇ ਤੱਕ ਇਹਨਾਂ ਨੇ ਸੰਭਾਲ ਕੇ ਰੱਖਿਆ ਹੋਇਆ ਤੇ ਇਹਨਾਂ ਨੇ ਚੱਠੇ ਤੇ ਲਾ ਰੱਖਿਆ। ਤੇ ਹਰ ਸੋਮਵਾਰ ਇਹਦੀ, ਮਤਲਬ ਹਰ ਐਤਵਾਰ ਵਾਰੀ ਹੁੰਦੀ ਇਹਨਾਂ ਦੀ ਘੱਟੋ ਘੱਟ ਵੀ ਛੇ ਸੱਤ ਘੰਟੇ, ਤੇ ਇਸੇ ਟਰੈਕਟਰ ਦੀ ਇਹ ਵਰਤੋਂ ਕਰਦੇ ਆ। ਬਾਕੀ ਇਹਨੇ ਵਾਹੁਣ ਵੂਹਣ ਵਾਸਤੇ ਟਰੈਕਟਰ ਹੋਰ ਰੱਖੇ ਨੇ, ਪਰ ਸਿਰਫ ਇਸੇ ਵਾਸਤੇ ਇਹਨਾਂ ਰੱਖਿਆ। ਤੇ ਮਿੱਤਰੋ, ਇਹ ਬਾਹਰਲੇ ਮੁਲਕੋਂ ਆਇਆ ਸੀਗਾ ਤੇ ਪਤਾ ਨਹੀਂ ਬਾਹਰਲੇ ਮੁਲਕੋਂ ਇਹਨਾਂ ਨੇ ਮੰਗਵਾਇਆ ਸੀ ਉਦੋਂ, ਤੇ ਸਭ ਤੋਂ ਪਹਿਲਾ ਟਰੈਕਟਰ ਸੀ ਸਾਡੇ ਪਿੰਡ, ਸਭ ਤੋਂ ਪਹਿਲਾ ਟਰੈਕਟਰ ਡੇਵਿਡ ਗਰਾਊਂਡ ਪਿੰਡ ਲਬਾਣਿਆਂ ਵਾਲੀ ਦੀ ਧਰਤੀ ਤੇ ਪੈਰ ਧਰਿਆ ਸੀ ਇਹਨੇ। ਕੁਛ ਇੱਦਾਂ ਦੀ ਹਾਲਤ ਹੋ ਗਈ ਆ, ਥੋੜ੍ਹਾ ਜਿਹਾ ਭਾਰਾ ਮਿੱਤਰੋ, ਕਹਿੰਦੇ ਆ ਵੀ ਤੇਲ ਬਹੁਤ ਘੱਟ ਖਾਂਦਾ। ਆਹ ਦੇਖੋ ਜੀ, ਸਿਰਾ ਚੀਜ਼ ਆ। ਫੁੱਲ ਵੀਡੀਓ ਬਣਾਵਾਂਗੇ, ਵੀਡੀਓ ਸ਼ੇਅਰ।